ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ, ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਚਾਰ ਬਾਈ ਦੇ ਕੋਲੇ ਮਿੱਤਰੋ ਕੱਟੀਆਂ ਝੋਟੀਆਂ ਵਿਕਾਊ ਆ। ਆਓ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਭਰਾ।
ਸਿਹਤਾਂ ਦੇ ਪਰਿਵਾਰ ਬਾਈ?
ਪੂਰੇ ਵਧੀਆ, ਪੂਰੇ।
ਪਹਿਲਾਂ ਵਾਲੇ ਜਾਨਵਰ ਹੋ ਗਏ ਸੇਲ ਬਾਈ?
ਹਾਂਜੀ ਬਾਈ, ਹੋਵੇ।
ਠੀਕ ਹੈ ਬਾਈ। ਅੱਛਾ ਬਾਈ, ਅੱਜ ਕਿੰਨੇ ਜਾਨਵਰ ਬਾਈ?
ਅੱਜ ਬਾਈ ਚਾਰ ਆ।
ਠੀਕ ਹੈ ਬਾਈ, ਇਹ ਪਹਿਲੇ ਨੰਬਰ ਤੇ ਕੱਟੀ ਆ ਜਿਹੜੀ, ਇਹਦੀ ਕਿੰਨੀ ਉਮਰ ਆ ਬਾਈ?
ਜਿਹੜੀ ਵੀਰੇ ਆ ਪਹਿਲੇ ਨੰਬਰ ਤੇ ਕੱਟੀ ਖੋਲੀ ਆ ਹਨਾ, ਇਹਦੀ 13 13.5 ਮਹੀਨੇ ਉਮਰ ਆ, ਯਾਨੀ ਕਿ ਤਕਰੀਬਨ 14 ਕੁ ਮਹੀਨੇ ਰੱਖ ਹਨਾ।
ਹਾਂਜੀ, ਠੀਕ ਹੈ ਬਾਈ।
ਹਾਂ, ਤੇ ਬਾਈ ਥਾਂ ਥੁਣ ਵੇਖੀ, ਕੰਡੇ ਵਾਲੇ ਬੁੱਲ ਦੀ ਆਪਾਂ ਨੂੰ ਦੱਸਿਆ, ਠੀਕ ਆ, ਜਿੱਥੋਂ ਆਪਾਂ ਲਈ ਆ।
ਕੱਟੀ ਪੂੜੇ ਪਾੜੇ ਦੀ ਚੰਗੀ ਹੈ ਨਾ। ਠੀਕ ਹੈ ਬਾਈ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਆ। ਤੇ ਥਾਂ ਲੇਵਾ ਝੋਲੀ ਹੋਣੀ ਆਏ ਆ, ਜਿਵੇਂ ਭੈਣ ਨੀ 3 ਮਹੀਨੇ ਦੀ ਗੱਭਣ ਮੱਝ ਦੀ ਹੁੰਦੀ ਆ ਨਾ।
ਸਹੀ ਗੱਲ ਆ। ਬਾਕੀ ਤਲੀ ਤੁਲੀ ਵੇ ਕਿੱਡੀ ਚੰਗੀ ਪੱਟੀ ਆ।
ਹਾਂ ਬਾਕੀ ਯਾਰ ਬਾਈ ਧਾਰੀ ਧੂਰੀ ਕੀ ਅੱਖਾਂ ਉੱਖਾਂ ਕਿਸੇ ਪਾਸਿਓਂ ਵੀ ਕੱਟੀ ਨਹੀਂ ਖੁੰਝੀ ਯਾਰ। ਹਾਂ, 13 14 ਮਹੀਨੇ ਉਮਰ ਆ ਬਾਈ।
14 ਮਹੀਨਿਆਂ ਦੀ ਆ ਬਾਈ।
ਹਾਂ ਹਾਂ, ਘੋੜੀ ਯਾਰ ਰੇਟ ਵੀਰੇ ਫੋਨ ਤੇ ਕਰ ਲਾਂਗੇ।
ਤੁਰਨਾ ਤਰਨਾ ਕੱਟੀ ਦਾ ਚੰਗਾ। ਕੀ ਰੇਟ ਰਹੂਗਾ ਬਾਈ? ਠੀਕ ਹੈ ਬਾਈ, ਓਕੇ।
ਹਾਂਜੀ ਬਾਈ।
ਅੱਛਾ, ਜਿਹੜੀ 2 ਨੰਬਰ ਤੇ ਕੱਟੀ ਆ।
2 ਨੰਬਰ ਤੇ ਕੱਟੀ ਵੀਰੇ 507 ਦੇ ਸੀਮਨ ਦੀ ਆ।
ਠੀਕ ਹੈ ਵੀਰੇ,
ਇਹ ਜੋੜਾ ਹੀ ਲਿਆ ਆਪਾਂ, ਇੱਕੋ ਥਾਂ ਹੀ ਲਿਆ ਯਾਰ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂ, ਇਹਦੀ ਵੀ ਬਾਈ 13 ਕੁ ਮਹੀਨੇ ਉਮਰ ਆ, 13 13.5 ਮਹੀਨੇ।
ਤੇ ਇਹਦਾ ਰੇਟ ਬਾਈ? ਠੀਕ ਹੈ, ਇਹ 13.5 ਮਹੀਨੇ ਦੀ।
ਹਾਂਜੀ ਬਾਈ।
ਇਹ ਜੇ ਜੋੜਾ ਹੀ ਲੈਣਾ ਹੋਵੇ ਮਾਣ ਤਾਨ ਨਾਲ?
ਬਾ ਮਾਨਤਾ ਨਾਲ ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਠੀਕ ਹੈ,
ਆਪਾਂ ਵੈਸੇ ਰੇਟ ਯਾਰ ਆਪਣਾ ਜਾਇਜ਼ ਹੀ ਹੁੰਦਾ ਬਾਈ।
ਠੀਕ ਹੈ ਬਾਈ, ਠੀਕ।
ਹਾਂ, ਬਾਕੀ ਤੂੰ ਝੋਲੀ ਝਾਲੀ ਇਹਦੀ ਵੀ ਵੇਖ ਲੈ ਕਿਵੇਂ ਵਧੀਆ ਹਨਾ, ਰੈਂਕਲ ਰੂੰਕਲ ਵੇਖ ਪੈਂਦੇ ਹਨਾ।
ਨਹੀਂ ਠੀਕ। ਨਹੀਂ ਚੰਗੀ ਹੈ ਬਾਈ।
ਹਾਂ, ਜਾਨਵਰ ਯਾਰ ਜਮਾਂ ਬਾਈ, ਕੋਈ ਇੱਕ ਵੀ ਜਾਨਵਰ 'ਚ ਕਮੀ ਹੋਵੇ ਹਨਾ।
ਲੈ ਵੀ ਮਿੱਤਰੋ ਤੇਰਾ ਹੈ।
ਹਾਂ
13-14 ਮਹੀਨੇ ਸਾਰੀ ਕੱਟੀ ਦੀ ਮਿੱਤਰੋ ਉਮਰ ਆ, ਤੇ ਆ ਨਾਲ ਦੀ ਦੀ ਵੀ ਉਮਰ ਇੰਨੀ ਆ ਬਣਦੀ ਬਣਦੀ।
ਯਾਰ ਬਾਈ, ਬੰਦਾ ਫੋਨ ਤੇ ਸਾਈ ਕਰ ਲੇ, ਠੀਕ ਆ।
ਹਾਂ,
ਜੇ ਆਏ ਤੋਂ ਪਸ਼ੂ ਨਾ ਫਿੱਟ ਹੋਵੇ, ਆਪਾਂ ਅਗਲੇ ਦੀ ਸਾਈ ਵਾਪਸ ਕਰਕੇ ਪਸ਼ੂ ਮੋੜਾਂਗੇ। ਇਹ ਨੀ ਵੀ ਕਵਾਂਗੇ ਵੀ ਤੂੰ ਸਾਈ ਕੀਤੀ ਹੈ ਯਾਰ, ਲੈ ਕੇ ਹੀ ਜਾਣਾ ਪਊ।
ਵੀ ਮੰਨ ਲਾ ਲੈ ਕੇ ਜਾ। ਠੀਕ ਹੈ ਵੀਰੇ।
ਹਾਂ,
ਅੱਛਾ, ਜੇ ਕੋਈ ਜੋੜਾ ਲੈਣ ਵਾਲਾ ਹੋਇਆ ਵੀ ਟਿਕਾਣੇ ਤੇ ਜਮਾਂ ਵੀਰ ਲਾ ਦਿਆਂਗੇ ਹੈ।
ਦੇ ਦਾਂਗੇ ਬਾਈ, ਦੇ ਦਾਂਗੇ, ਦੇ ਦਾਂਗੇ ਬਾਈ, ਦੇ ਦਾਂਗੇ ਬਾਈ।
ਆਈਡੀਆ ਮਾੜਾ ਰੇਟ ਦਾ ਬਿਲਕੁਲ।
ਆਈਡੀਆ ਬਾਈ, ਜੇ ਕੋਈ ਜੋੜਾ ਲਊਗਾ ਆਪਾਂ।
ਇਹ ਪਹਿਲੇ ਨੰਬਰ ਵਾਲੀ ਕੰਡੇ ਵਾਲੀ ਆ ਗਈ, ਦੂਜੀ
ਹਾਂਜੀ, ਇਹ ਉਹ ਦੂਜੀ ਵੀਰੇ ਉਹ 507 ਦੀ ਆ।
ਉਹ 507 ਦੀ ਆ।
ਹਾਂਜੀ ਬਾਈ।
ਠੀਕ ਆ ਬਾਈ, ਇਹ ਦੋ ਕੱਟੀਆਂ ਹੋ ਗਈਆਂ ਮਿੱਤਰੋ ਪੂਰੇ ਟਿਕਾਣੇ ਦੀਆਂ।
ਦੋ ਕੱਟੀਆਂ ਬਾਈ ਇੱਧਰ ਖੜੀਆਂ
ਤੇ ਆਹ ਜਿਹੜੀ ਵੱਡੀ ਝੋਟੀ ਆ ਬਾਈ?
ਆ। ਜਿਹੜੀ ਵੱਡੀ ਝੋਟੀ ਆ ਵੀਰੇ, ਇਹਦਾ ਸੀਮਨ ਦਾ ਤਾਂ ਆਪਾਂ ਨੂੰ ਪਤਾ ਨਹੀਂ ਐਵੇਂ ਤੈਨੂੰ ਕਹਾਂ ਹਨਾ, ਤੇ ਵੈਸੇ 1.5 ਸਾਲ ਦੀ ਹੈਗੀ ਆ ਇਹ।
1.5 ਸਾਲ ਦੀ। ਠੀਕ ਆ, ਰਹਿਣ ਦੀ ਤੋਰਨ ਨੂੰ ਹਨਾ, ਡਰਦੀ ਆ ਥੋੜਾ ਜਿਹਾ।
ਹਾਂ, ਦੰਦਾਂ ਤੋਂ ਖੀਰੀ ਆ ਬਾਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ। ਹਾਂ, ਝੋਲੀ ਝਾਲੀ ਵਿਖਾ ਦੇ ਬਾਈ, ਮਾਰਕਿੰਗ ਮੁਰਕਿੰਗ ਜਮਾਂ ਇੱਕ ਨੰਬਰ ਆ।
ਮਾਰ ਲੈ ਵੀ ਮਾਰਕਿੰਗ ਤੇ ਲੇਵਾ ਝੋਲੀ ਵਿਖਾ ਦੀ ਇਹਦੀ।
ਹਾਂ,
ਤੇ ਉਹ ਪਰਲੀ ਕੱਟੀ ਵੀਰੇ?
ਉਹਦੀ ਵੀਰੇ 13 ਕੁ ਮਹੀਨੇ ਉਮਰ ਆ, 13 13.5 ਮਹੀਨੇ, 14 ਮਹੀਨੇ।
ਠੀਕ ਆ, ਉਹਦੇ ਪੈਰਾਂ ਮੂਹਰਲਿਆਂ ਦੇ ਨਿਸ਼ਾਨ ਵੀਰੇ ਹੈਗੇ ਆ ਕਿ ਨਹੀਂ?
ਨਹੀਂ ਵੀਰੇ, ਮੂਹਰਲਿਆਂ ਤੇ ਹੈ ਨਹੀਂ, ਮਗਰਲਿਆਂ ਤੇ ਹੈਗੇ ਆ ਬਾਈ।
ਮਗਰਲਿਆਂ ਦੇ ਹੈਗੇ ਆ, ਇਹਦੇ ਚਾਰਾਂ ਦੇ ਹੈਗੇ ਆ ਹਨਾ।
ਇਹ ਬਾਕੀਆਂ ਤਾਂ ਸਾਰੇ ਹੈਗੇ ਆ ਬਾਈ। ਹਾਂ, ਸਾਰੀਆਂ ਸਾਰੀਆਂ ਬਾਈ।
ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਤੀਆਂ। ਰੇਟ ਇਹਨਾਂ ਦਾ ਵੀਰੇ ਕੀ ਹੋਊਗਾ?
ਰੇਟ ਵੀਰੇ ਸਾਰੀਆਂ ਦਾ ਫੋਨ ਤੇ ਕਰ ਲਾਂਗੇ।
ਠੀਕ ਹੈ ਵੀਰੇ।
ਜੇ ਕੋਈ ਬੰਦਾ ਆਪਣੇ ਤੋਂ ਚਾਰੇ ਕੱਟੀਆਂ ਇਕੱਠੀਆਂ ਲੈਂਦਾ ਤੇ ਆਪਾਂ 100 ਕਿਲੋਮੀਟਰ ਤੇ ਪਹੁੰਚ ਵੀ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ, ਫ੍ਰੀ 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 ਵੀਰੇ, ਫ੍ਰੀ।
ਲੈ ਠੀਕ ਹੈ, ਮਤਲਬ ਉਹ ਜਿਹੜਾ ਸੌਦੇ ਹੋਏ ਤੋਂ ਬਿਨਾਂ ਫ੍ਰੀ ਹੁੰਦੀ ਹੈ। ਠੀਕ ਹੈ। ਲੈ ਵੀ ਮਿੱਤਰੋ, ਜੇ ਚਾਰਾਂ ਕੱਟੀਆਂ ਦਾ ਸਟਾਕ ਤੁਸੀਂ ਖਰੀਦਦੇ ਆ, ਉਹ ਖਰੀਦਣ ਦੇ ਤੁਹਾਨੂੰ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਆ ਜਿਹੜੀ ਉਹ ਬਿਲਕੁਲ ਫ੍ਰੀ ਹੋ ਜੂਗੀ।
ਹਾਂ,
ਤੇ ਮਿੱਤਰੋ, ਫ੍ਰੀ ਦੇ ਵਿੱਚ ਇਹ ਮਤਲਬ ਹੁੰਦਾ ਵੀ ਕਿਰਾਇਆ ਬਚ ਜਾਂਦਾ, ਕੱਟੀਆਂ ਤੁਹਾਡੇ ਘਰੇ ਪਹੁੰਚ ਜਾਂਦੀਆਂ। ਆਹ ਦੋ ਕੱਟੀਆਂ ਪੂਰੀਆਂ ਟਿਕਾਣੇ ਦੀਆਂ ਵਾ ਮਿੱਤਰੋ। ਇਹ ਉਰਲੀ ਕੰਡੇ ਵਾਲੇ ਦੀ ਤੇ ਦੂਜੀ ਵੀਰੇ?
ਦੂਜੀ 507 ਦੀ ਹੈ ਬਾਈ।
507 ਦੀ।
ਹਾਂਜੀ।
ਲੈ ਜੀ ਮਿੱਤਰੋ, ਪ੍ਰੋਪਰ ਸੀਮਨ ਰਿਕਾਰਡ ਵਾਲੀਆਂ ਕੱਟੀਆਂ ਇਹ ਹੋ ਗਏ। ਇੱਧਰ ਜਾਣੇ ਦਾ ਦੋਵਾਂ ਦਾ ਪਤਾ ਵੱਡੀਆਂ ਦਾ ਵੀਰੇ?
ਨਹੀਂ ਵੀਰੇ, ਉਹਨਾਂ ਦਾ ਨਹੀਂ ਪਤਾ।
ਠੀਕ ਆ, ਓਕੇ ਬਾਈ।
ਹਾਂਜੀ।
ਨੰਬਰ ਬਾਈ?
ਇਹ ਤਾਂ ਵੀਰੇ ਆਪਾਂ ਜਿਹੜੀਆਂ ਲਈਆਂ ਡੇਅਰੀ ਫਾਰਮ ਚੋਂ ਲਈਆਂ ਹਨਾ, ਆਪਾਂ ਨੂੰ ਤਾਂ ਇਹਨਾਂ ਦੇ ਸੀਮਨ ਦਾ ਪਤਾ ਨਹੀਂ, ਆਪਾਂ ਐਵੇਂ ਕਿਤੇ ਕਿਹਾ ਨਹੀਂਗਾ।
ਆਏ ਫਾਰਮ ਚ ਆਹ ਕੱਟੀਆਂ ਦੇ ਅੰਗ ਅੰਗ ਵੀ ਦੱਸ ਦੇ ਬਾਕੀ ਹਨਾ ਬਾਈ ਦੁੱਧ ਦੀਆਂ।
ਹਾਂ, ਡੇਅਰੀ ਫਾਰਮ ਚੋਂ ਲਿਆ, ਠੀਕ ਹੈ, ਕਾਪੀ ਤੇ ਅਗਲੇ ਦਾ ਰਿਕਾਰਡ ਲਿਖਿਆ ਵਾ ਸੀਗਾ ਹਨਾ। ਹਾਂ,
ਤੇ ਇਹਨਾਂ ਦਾ ਰੇਟ ਜਿਹੜਾ ਫੋਨ ਤੇ ਉੱਤੇ ਨੰਬਰ 70871, ਠੀਕ, 70871 92412, 70871 92412, ਜ਼ਿਲ੍ਹਾ ਮੋਗਾ, ਰੋਡੇ ਪਿੰਡ ਆ ਮਿੱਤਰੋ, ਬਾਘੇ ਪੁਰਾਣੇ ਸ਼ਹਿਰ ਦਾ ਗੁਆਂਢੀ ਪਿੰਡ।
ਫੋਨ ਤੇ ਬਾਈ, ਉਹ 7871 92412 ਬਾਈ, 92412। ਹਾਂਜੀ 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 ਹਾਂਜੀ।